ਆਹ ਦੇਖ ਲਓ ਯਾਰ, ਕਿੰਨਾ ਮਾੜਾ ਸਮਾਂ ਆ ਗਿਆ। ਆਹ ਦੇਖੋ, ਇੱਕ ਮੁੰਡਾ ਨਾ ਜਿਹੜਾ ਕਿ ਇੱਕ ਬਜ਼ੁਰਗ ਮਾਤਾ ਦੇ ਕੋਲ ਆਉਂਦਾ ਹੈ ਤੇ ਸਰਪੰਚ ਦਾ ਘਰ ਪੁੱਛਦਾ ਤੇ ਉਸ ਮਾਤਾ ਦੀਆਂ ਨਾ ਦੇਖੋ ਕੰਨ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਜਾਂਦਾ ਹੈ। ਤੇ ਜਦੋਂ ਬਜ਼ੁਰਗ ਮਾਤਾ ਰੌਲਾ ਪਾਉਂਦੀ ਹੈ ਤਾਂ ਅੱਗੋਂ ਉਸ ਦਾ ਪੋਤਰਾ ਆ ਰਿਹਾ ਹੁੰਦਾ ਤੇ ਜਿਹੜਾ ਕਿ ਮੋਟਰਸਾਈਕਲ ਦੀ ਟੱਕਰ ਮਾਰ ਕੇ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਦੇਖੋ ਪਿੰਡ ਦਾ ਇਕੱਠ ਹੋ ਜਾਂਦਾ ਹੈ ਤੇ ਜਦੋਂ ਇਸ ਮੁੰਡੇ ਦੀ ਕੁੱਟਮਾਰ ਕੀਤੀ ਜਾਂਦੀ ਹੈ ਤਾਂ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਇਹ ਮੁੰਡਾ 10 ਤੋਂ 15 ਦਿਨ ਪਹਿਲਾਂ ਹੀ ਜ਼ਮਾਨਤ ਤੇ ਛੁੱਟੀ ਆਇਆ ਹੋਇਆ ਹੈ। ਤੇ ਪਤਾ ਨਹੀਂ ਯਾਰ ਲੋਕ ਇਸ ਤਰ੍ਹਾਂ ਦੇ ਲੋਕਾਂ ਦੀ ਜ਼ਮਾਨਤ ਕਿਉਂ ਹੀ ਕਰਵਾਉਂਦੇ ਨੇ। ਤੇ ਯਾਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜਾ ਕੇ ਫਿਰ ਇਹੀ ਕੁਝ ਕਰਨਾ ਹੈ, ਤੇ ਇਹਨਾਂ ਦੀਆਂ ਜ਼ਮਾਨਤਾਂ ਹੀ ਕਿਉਂ ਕਰਵਾਉਂਦੇ ਨੇ ਲੋਕ? ਕੀ ਕਹਿਣਾ ਚਾਹੋਗੇ ਇਸ ਬਾਰੇ, ਦੱਸਿਓ ਜਰੂਰ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।
ਕਿਆ ਨਾਮ ਹੈ ਤੇਰਾ ਭਾਈ? ਜੇਲ੍ਹ ਤੇ ਆਇਆ ਜ਼ਮਾਨਤ ਪਾ ਹੈ। ਕਿਹੜਾ ਪਿੰਡ ਆ ਤੇਰਾ? ਉੱਪਰ ਤਾਂ ਚੈੱਕ ਕਰ। ਕਿਆ ਨਾਮ ਤੇਰਾ?
ਭੈਣ ਚੋ ਵਾਲੀਆਂ ਫੋਟੋ ਖੜਾ ਹੋ ਜਾ ਥੋੜਾ ਆ ਫੋਟੋ ਕਰਾ ਹੁਣ ਮਾਤ ਦਾ।